ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, Khalsa Seva Trust Batala ਦੇ ਮੁੱਖ ਸਦਰ ਭਾਈ ਕੁਲਬੀਰ ਸਿੰਘ ਯੂਕੇ ਤੇ ਸਹਿਯੋਗੀ ਜੈਟ ਸਿੰਘ ਟਰੱਸਟ ਵੱਲੋਂ ਜੋ ਨਿਊ ਬਟਾਲਾ ਕਲੋਨੀ ਵਿਖੇ ਗੁਰਮਤਿ ਵਿਦਿਆਲਿਆ ਚੱਲ ਰਿਹਾ ਹੈ, ਜਿਸ ਸੱਠ ਤੋਂ ਉੱਪਰ ਬੱਚੀਆਂ ਰਹਿ ਕੇ ਆਪਣੀ ਗੁਰਮਤਿ ਵਿਦਿਆ, ਸ਼ਸਤਰ ਵਿਦਿਆ, ਸਕੂਲ ਵਿਦਿਆ ਪ੍ਰਾਪਤ ਕਰ ਰਹੀਆਂ ਹਨ। ਸੋ ਸਾਧ ਸੰਗਤ ਜੀ, ਇਸ ਦੇ ਜੋ ਨਾਲ ਨਾਲ ਇਹ ਲੋੜਵੰਦ ਪਰਿਵਾਰਾਂ ਨੂੰ ਮਹੀਨੇਵਾਰ ਰਾਸ਼ਨ ਵੰਡਿਆ ਜਾਂਦਾ ਹੈ। ਇਹ ਜਿੰਨੀਆਂ ਹੀ ਸੇਵਾ ਹੈ ਸਾਧ ਸੰਗਤ ਜੀ, ਤੁਹਾਡੇ ਸਹਿਯੋਗ ਦੇ ਨਾਲ ਇਹ ਸੇਵਾ ਚੱਲ ਰਹੀ ਹੈ। ਸੋ ਅੱਜ ਦੇ ਜੋ ਨੇੜਲੇ ਪਰਿਵਾਰ ਹਨ, ਉਹਨਾਂ ਨੂੰ Khalsa Seva Trust ਦੇ ਦਫ਼ਤਰ ਵਿਖੇ ਜੋ ਮਹੀਨੇਵਾਰ ਰਾਸ਼ਨ ਦਿੱਤਾ ਜਾ ਰਿਹਾ ਹੈ। ਜੋ ਦੂਰ ਦੇ ਪਰਿਵਾਰ ਹਨ, ਹਰੀਕੇ ਵਾਲੀ ਸਾਈਡ ਤੇ ਭਿੱਖੀਵਿੰਡ, ਅੰਮ੍ਰਿਤਸਰ ਸਾਹਿਬ, ਉਹਨਾਂ ਨੂੰ ਉੱਥੇ ਰਾਸ਼ਨ ਪਹੁੰਚਦਾ ਕੀਤਾ ਜਾਂਦਾ ਹੈ। ਜਿਨ੍ਹਾਂ ਵੀਰਾਂ ਵੱਲੋਂ ਇਹ ਜੋ ਇਸ ਮਹੀਨੇ ਦਾ ਜੋ ਰਾਸ਼ਨ ਦਿੱਤਾ ਗਿਆ, ਜਿਨ੍ਹਾਂ ਵੀਰਾਂ ਵੱਲੋਂ ਇਹ ਰਾਸ਼ਨ ਵਿੱਚ ਮਾਇਆ ਪੱਖੋਂ ਸੇਵਾ ਕੀਤੀ ਹੈ, ਉਹ ਵੀਰ ਹਨ ਯੂਕੇ ਤੋਂ ਜਗਜੀਤ ਸਿੰਘ ਬੈਂਸ, ਰਵਿੰਦਰ ਸਿੰਘ ਦਿੱਲੀ ਵਾਲੇ, ਗੋਪਾਲ ਧੰਮਨ, ਗੋਗੀ ਪਮਰਾ, ਤਜਿੰਦਰ ਸਿੰਘ ਯੂਕੇ, ਦਲਜੀਤ ਸਿੰਘ ਕਾਲਰਾ, ਹਰਪ੍ਰੀਤ ਸਿੰਘ ਯੂਕੇ, ਚਰਨਜੀਤ ਸਿੰਘ ਜਰਮਨ, ਬੀਬੀ ਹਰਸ਼ਨ ਕੌਰ ਜਰਮਨ, ਜਤਿੰਦਰ ਸਿੰਘ ਯੂਕੇ, ਲਵਪ੍ਰੀਤ ਸਿੰਘ ਯੂਕੇ, ਦਵਿੰਦਰ ਸਿੰਘ ਖਾਲਸਾ ਯੂਕੇ। ਤੇ ਕੈਨੇਡਾ ਤੋਂ ਵੀਰ ਹਨ ਗੁਰਮੀਤ ਸਿੰਘ ਬਾਸੀ Canada, Victoria, Sarjit Singh Rakkar Canada, Jaswinder Singh Rai Canada, Gaganjeet Singh ਦਾ ਪਰਿਵਾਰ, ਚਰਨ ਸਿੰਘ ਗਰਨ, ਸਰਜੀਤ ਸਿੰਘ ਗਿੱਲ, ਮਾਤਾ ਗੁਰਮੀਤ ਕੌਰ, ਅਮਰੀਕ ਸਿੰਘ ਮੋਰ, ਅਮਰਜੀਤ ਸਿੰਘ ਗਿੱਲ ਕੈਨੇਡਾ ਵਿਕਟੋਰੀਆ। ਇਹਨਾਂ ਵੀਰਾਂ ਵੱਲੋਂ ਜੋ ਇਸ ਮਹੀਨੇ ਦਾ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਜਾ ਰਿਹਾ ਹੈ, ਇਹਨਾਂ ਵੀਰਾਂ ਵੱਲੋਂ ਮਾਇਆ ਪੱਖੋਂ ਸੇਵਾ ਕੀਤੀ ਗਈ ਹੈ। ਸੋ ਸਤਿਗੁਰ ਦੇ ਚਰਨਾਂ 'ਚ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਕਿ ਇਹਨਾਂ ਵੀਰਾਂ ਨੂੰ ਸਤਿਗੁਰੂ ਚੜ੍ਹਦੀ ਕਲਾ ਵਿੱਚ ਰੱਖਣ ਤੇ ਇਸੇ ਤਰ੍ਹਾਂ ਗੁਰੂ ਸਾਹਿਬ ਇਹਨਾਂ ਵੀਰਾਂ ਤੇ ਸਿਰ ਤੇ ਮਿਹਰ ਦਾ ਹੱਥ ਰੱਖ ਕੇ ਸੇਵਾਵਾਂ ਲੈਂਦੇ ਰਹਿਣ। ਸੋ ਸਾਧ ਸੰਗਤ ਜੀ, ਜਿੰਨੀਆਂ ਹੀ Khalsa Seva Trust ਦੀਆਂ ਸੇਵਾਵਾਂ ਚੱਲ ਰਹੀਆਂ ਹਨ, ਇਹਨਾਂ ਵਿੱਚ ਕਿਸੇ ਵੀਰ ਭੈਣ ਭਰਾ ਨੇ ਹਿੱਸਾ ਪਾਉਣਾ ਹੋਵੇ ਤੇ ਪੰਜਾਬ ਦਾ ਜੋ Khalsa Seva Trust ਦਾ ਸੰਪਰਕ ਨੰਬਰ ਹੈ ਅਠਾਨਵੇਂ ਸੱਤ ਨੜਿਨਵੇਂ ਛੱਤੀ ਚਾਰ ਚੁਰਾਨਵੇਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।